ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸੱਤ ਵੱਜ ਚੁੱਕੇ ਨੇ। ਕੁਛ ਨਹੀਂ ਕੰਮ ਹੋਇਆ, ਕੱਲ੍ਹ ਵਾਲਾ ਹਾਲ ਹੀ ਹੈ। ਚਾਰ ਵਜੇ ਦਾ ਮੀਂਹ ਪੈ ਰਿਹਾ, ਉਧਰੋਂ ਉੱਠਣ ਦਾ ਟਾਈਮ ਹੁੰਦਾ, ਉਧਰੋਂ ਮੀਂਹ ਆ ਜਾਂਦਾ। ਉੱਠ ਕੇ ਵੀ ਆਲਾ ਕੀ ਕਰੂ, ਹਰ ਕੇ ਮੰਜਿਆਂ ਤੇ ਬੈਠੇ ਰਹਿਣੇ ਆਂਗੇ। ਜਦੋਂ ਘੱਟ ਜਾਂਦਾ ਚਾਹ ਕਰ ਲੈਣੇ ਆ, ਜਦੋਂ ਘੱਟ ਜਾਂਦਾ ਧਾਰ ਚੋ ਲੈਣੇ ਆ। ਹੁਣ ਦਸ ਕੁ ਮਿੰਟ ਘਟਿਆ ਸੀ, ਸਰਦਾਰ ਜੀ ਦੁੱਧ ਪਾਉਣ ਤੋਰੇ ਨੇ। ਮੈਂ ਕਿਹਾ ਆਪਾਂ ਬਾਹਰਲੇ ਸਾਡੇ ਚ ਮੱਝਾਂ ਮੁੱਝਾਂ ਕੱਢ ਕੇ ਗੋਹਾ ਕੂੜਾ ਸਿੱਟ ਲਾਂਗੇ। ਬੁਰਾ ਹਾਲ ਹੀ ਹੈ ਐਤਕੀ ਤਾਂ, ਨਾ ਫਸਲਾਂ ਹੋਣ, ਮੈਨੂੰ ਤਾਂ ਨੀ ਲੱਗਦਾ ਐਤਕੀ ਕੁਛ ਹੋ ਜਾਊਗਾ। ਰੱਬ ਨੇ ਜਿਹੜਾ ਕੰਮ ਪੁੱਠਾ ਫੜ ਰੱਖਿਆ। ਸੜਕ ਤਾਂ ਭਰੀ ਜਾਂਦੀ ਹੋਊ ਪਾਣੀ ਦੀ ਹਨਾ।
ਵਾਧੂ ਬਾਹਲਾ ਮੀਂਹ ਪੈਂਦਾ।
ਬਾਹਲਾ ਪਿਆ ਅੱਜ ਤਾਂ, ਬਾਹਲਾ ਪਿਆ ਕੱਲ ਨੂੰ ਵੀ।
ਆਹ ਫੇਰ ਆਹ ਦੁਬਾਰੇ ਹੋਰ ਨਹੀਂ ਫੇਰ ਰਹਿ ਪਿਆ।
ਹੋਰ ਮਸਾਂ ਮਾੜਾ ਜਿਹਾ ਹੁਣ ਘਟਿਆ ਸੀਗਾ। ਮੈਂ ਧਾਰ ਧੂਰ ਕੱਢੀ, ਚਾਹ ਚੂ ਕਰੀ ਹੈਗੀ। ਚਾਹ ਵੀ ਅੱਜ ਮੈਂ ਛੇ ਵਜੇ ਉੱਠੀ ਬਿਸਤਰੇ ਤੋਂ, ਫਿਰ ਬੈਠੀ ਬੈਠੀ ਰਹੀ, ਨੀਂਦ ਤਾਂ ਆਈ ਨਹੀਂ, ਕਿਉਂਕਿ ਛੇ ਵਜੇ ਮੀਂਹ ਘਟਿਆ ਥੋੜਾ ਜਿਹਾ। ਫਿਰ ਬੱਠਾ ਮੂਧਾ ਮਾਰ ਕੇ ਸਿਰ ਤੇ ਸ਼ੈੱਡ 'ਚ ਗਈ, ਉਹਨਾਂ ਨੂੰ ਦਾਣਾ ਪਤਾਣਾ ਪਾਇਆ।
ਆਹ ਤਾਂ ਪਹਿਲਾਂ ਜਦੋਂ ਬੰਦੇ ਨੂੰ ਪਿਆ ਉਹ ਵੀ ਚੱਲ ਪਿਆ ਹੁਣ ਤਾਂ।
ਹਾਂ ਬੂਆ, ਅੱਜ ਇੰਨਾ ਪੈ ਗਿਆ, ਆਪਾਂ ਤਾਂ ਮਰ ਜਾਂਗੇ ਜਮੀ।
ਮਰਨਗੀਆਂ ਫਸਲਾਂ।
ਫਸਲਾਂ ਤਾਂ ਮਰਨਗੀਆਂ ਹੀ। ਹੋਰ ਹੋਰ ਦੇਖੋ, ਅੱਜ ਦੋ ਥਾਂ ਮੈਂ ਜਾਣਾ ਭੋਗ ਤੇ। ਇੱਕ ਬੀਬੀ ਦੀ ਭਾਣਜੀ ਭਾਣਜੀਆਂ ਦੀ ਸੱਸ ਮਾ ਸਹੁਰਾ ਮਰ ਗਿਆ, ਇੱਕ ਮੇਰੀ ਤਾਈ ਜੀ ਦਾ ਭੋਗ ਹੈ। ਨਾ ਜਾਏ ਬਿਨਾ ਸਰਨਾ ਇਹ ਜਿਹੇ ਚ, ਨਾ ਮੱਝ ਸੂਣ ਵਾਲੀ ਆ ਘਰੇ, ਕੀ ਕਰੂ ਕੋਈ ਕੀ ਨਾ ਕਰੂ। ਨਾ ਮੱਝ ਨੂੰ ਸੁੰਨੀ ਛੱਡ ਸਕਦੇ ਆਂਗੇ। ਦਿਨ ਪੂਰੇ ਹੋਏ ਪਏ ਨੇ, ਤਿੰਨ ਚਾਰ ਦਿਨ ਹੋ ਗਏ, ਉੱਪਰ ਦੀ ਲੰਘ ਗਏ ਦਿਨ। ਤੇ ਹੋਰ ਬੱਠਲ ਬਾਲਟੀਆਂ ਐ ਚਿੱਟੇ ਚਿੱਟੇ ਪਾਣੀ ਦਾ ਭਰੇ ਪਏ ਨੇ, ਚੱਕ ਚੱਕ ਅਸੀਂ ਧਰ ਦਾਂਗੇ ਤਾਂ ਮੈਂ ਮੂਹਰੇ ਚ ਪੀਣਗੀਆਂ ਜਾਏ ਜਾਂ ਠੰਡ 'ਚ ਕਿਹੜਾ ਪਾਣੀ ਪੀਂਦੀਆਂ ਨੇ, ਪੀਂਦੀਆਂ ਨੇ। ਹੁਣ ਜਾਂਦੇ ਆਂਗੇ ਸ਼ੈੱਡ 'ਚ ਜਾਂਦੇ ਆ, ਕਿ ਭੱਜ ਕੇ ਲੁੱਕ ਕੇ ਵਗ ਜਾਣੇ ਆਂਗੇ। ਫਿਰ ਐਂ ਆਪਾਂ ਮੀਂਹ ਕੰਨੀ ਕਿੰਨਾ ਕੁ ਦੇਖੀ ਜਾਵਾਂਗੇ ਹਨਾ, ਫਿਰ ਜਾਣਾ ਵੀ ਹੈਗਾ। ਐਂ ਆਪਾਂ ਕਿੰਨਾ ਕੁ ਚਿਰ ਦੇਖੀ ਜਾਵਾਂਗੇ।
ਮੀਂਹ ਹਟੇ ਤੋਂ ਬਾਹਰ ਕੱਢਾਂਗੇ ਡੰਗਰ ਤਾਂ।
ਉਹ ਬਾਹਰਲੇ ਸ਼ੈੱਡ 'ਚ ਹੀ ਕੱਢਣੇ ਨੇ, ਕਿਹੜਾ ਸ਼ੈੱਡ 'ਚ ਵਗ ਜਾਣੇ ਆ। ਢੇਰੀਆਂ ਢੂਰੀਆਂ ਲਾ ਲੂ ਇੰਨੇ ਮੈਂ ਇੰਨੇ ਮੀਂਹ ਹਟ ਜੂਗਾ। ਜਦੋਂ ਹਟ ਗਿਆ, ਉੱਚਾ ਜਿਹਾ ਹੋ ਗਿਆ, ਹੋਰੀ ਨੇ ਢੇਰੀਆਂ ਸਿੱਟ ਦਾਂਗੇ। ਮੱਝਾਂ ਤਾਂ ਹੁਣ ਮੀਂਹ ਪੈਂਦੇ ਚ ਨਿਕਲ ਹੀ ਜਾਣਗੀਆਂ। ਅੰਦਰ ਤਾਂ ਹੈਗਾ ਸਾਰਾ ਕੁਛ। ਸਾਡੇ ਮੱਝਾਂ ਨੂੰ ਤਾਂ ਬਹੁਤ ਸੁੱਖ ਹੈਗਾ, ਮੀਂਹ ਪੈਂਦੇ ਚ ਗੋਹਾ ਵੀ ਸਿੱਟਿਆ ਜਾਂਦਾ, ਮੀਂਹ ਪੈਂਦੇ ਚ ਕੱਖ ਵੀ ਪਾਏ ਜਾਂਦੇ ਨੇ, ਪਾਣੀ ਵੀ ਪਿਆਇਆ ਜਾਂਦਾ, ਸਾਰਾ ਕੁਛ ਹੋ ਜਾਂਦਾ ਮੀਂਹ ਪੈਂਦੇ ਚ। ਬਸ ਸਾਡੇ ਸਾਡੇ ਘਰ ਦੀ ਕਮੀ ਆ, ਉਹ ਬਣ ਜੂਗਾ ਕਿਤੇ। ਚਲੋ ਬਣ ਵੀ ਜਾਊ ਜਿੱਦੇ ਹਨਾ ਕੋਈ ਸੈਂਤ ਹੁੰਦੀ ਆ ਕੰਮ ਦੀ। ਬਸ ਸਾਨੂੰ ਐ ਚ ਵੀ ਦੋ ਸਾਲ ਆਪਾਂ ਔਖੇ ਸੌਖੇ ਹੋਰ ਲੰਘਾ ਲਾਂਗੇ। ਹਜੇ ਘਰ ਵਧੀਆ ਪਿਆ, ਰੰਗ ਰੁੰਗ ਕਰਵਾਇਆ, ਰਸੋਈ ਤਿਆਰ ਕਰਵਾਈ ਹੈਗੀ। ਜਦੋਂ ਆ ਐ ਨੀ ਪਤਾ ਸੀ ਇੰਨੇ ਮੀਂਹ ਆ, ਜਦੋਂ ਇੰਨਾ ਮੀਂਹ ਆਉਂਦਾ ਉਦੋਂ ਚਿਉਣ ਚੂਣ ਲੱਗ ਜਾਂਦਾ, ਕਿਉਂਕਿ ਟਾਈਲਾਂ ਤਰ।
ਪਹਿਲਾਂ ਤਾਂ ਕਿਤੇ ਜੁਆਇਨ ਦੀ ਹੁਣ ਪਿਆ।
ਹਾਂ, ਪਹਿਲਾਂ ਨੀ ਸੀ ਇੰਨਾ ਚਿਉਇਆ, ਪਹਿਲਾਂ ਤਾਂ ਕੀ ਆ ਮਾੜਾ ਮੋਟਾ ਚਿਆਉਂਦਾ। ਹੁਣ ਐਤਕੀ ਮੀਂਹ ਵਾਲਾ ਆ ਗਿਆ, ਕੀ ਕਰੂਗਾ ਕੋਈ, ਐਤਕੀ ਚਿਉਇਆ ਹੈਗਾ।
ਦੇਖੋ ਰੱਬ ਨੇ ਚਾਰ ਚੁਫੇਰੇ ਐ ਘੁਲਿਆ ਖੜਾ ਹੈ। ਸਾਰੇ ਕਿਤੇ ਇਹੀ ਹਾਲ ਹੈ, ਸਾਰੇ ਵਿਚਾਰੇ ਰੋਂਦੇ ਨੇ। ਜਿਹੜੇ ਪਾਸੇ ਪਾਣੀ ਆ ਗਿਆ ਉਹਨਾਂ ਨੂੰ ਤਾਂ ਰੋਣਾ ਹੀ ਰੋਣਾ, ਆਪਣੇ ਵਰਗੇ ਘਰੇ ਬੈਠੇ ਰੋਈ ਜਾਂਦੇ ਨੇ। ਹਜੇ ਆਪਾਂ ਉਹਨਾਂ ਨਾਲੋਂ ਤਾਂ ਬਹੁਤ ਵਧੀਆ ਆਪਦੇ ਘਰੇ ਤਾਂ ਬੈਠੇ ਆਂਗੇ। ਜਿਹੋ ਜਿਹੀ ਵੀ ਭਾਈ ਮਦਦ ਹੋਈ ਉਹਨਾਂ ਦੀ ਕਰਿਓ, ਮੀਂਹ ਦਾ ਸੁੱਕ ਪੱਕਾ ਹਟ ਜਾਣ ਦੇ। ਤੇ ਕਿਸਾਨ ਦੀ ਕਿਸਾਨ ਹੀ ਮਦਦ ਕਰੂਗਾ, ਸਰਕਾਰਾਂ ਨਹੀਂ ਆਪਣੀਆਂ ਕਰਦੀਆਂ ਹੈਗੀਆਂ। ਲੋ ਜੀ, ਟਾਈਮ ਹੈ ਇੱਕ ਵੱਜ ਗਿਆ, ਪੌਣਾ ਇੱਕ ਹੋ ਗਿਆ ਤੇ ਰੱਬ ਨੇ ਤਾਂ ਅੱਜ ਸਾਰਾ ਦਿਨ ਅੱਖ ਨਹੀਂ ਖੋਲੀ, ਹਜੇ ਵੀ ਪਈ ਜਾਂਦਾ। ਹੁਣ ਥੋੜਾ ਜਿਹਾ ਘਟ ਗਿਆ ਮੀਂਹ ਤੇ ਹੁਣ ਅੰਦਰੋਂ ਨਿਕਲੀ ਸੀਗੀ, ਮੈਂ ਕਿਹਾ ਚਲੋ ਥੋੜਾ ਜਿਹਾ ਬਲੌਗ ਬਣਾ ਲੈਣੇ ਆਂਗੇ। ਘਟ ਗਿਆ ਮੀਂਹ, ਬੁਰਾ ਹਾਲ ਆ, ਦਰਵਾਜ਼ੇ 'ਚ ਆਈ ਜਾਂਦਾ ਗਾ। ਦੇਖਦੇ ਸਰਦਾਰ ਜੀ ਕਾਗਜ਼ ਲਿਆ ਕੇ ਪਾਉਂਦੇ ਨੇ ਹੁਣ ਵਾਲਾ। ਦੇਖੋ ਸਾਰੇ ਹਾਲ ਸੱਤਾਂ ਦਾ ਤੇ ਸਾਰੇ ਚੋ ਗਏ, ਕੰਧਾਂ ਵੀ ਖਰਾਬ ਹੋ ਗਿਆ ਰੰਗ ਵਾਲੀਆਂ, ਗਾਰਾ ਆ ਗਿਆ ਉੱਪਰ। ਸਾਲ ਦੋ ਸਾਲ ਲੰਘ ਜਾਂਦੇ ਐਂ ਤੀਗਾ। ਬਾਕੀ ਸੈਂਤ ਦਾ ਕੰਮ ਹੁੰਦਾ ਘਰ ਦਾ ਵੀ ਹਨਾ। ਜੇ ਜਿੱਕਾ ਰੱਬ ਨੇ ਤਾਂ ਕਿਤੇ ਲੋੜਾ ਹੀ ਲਿਆਤਾ, ਮੈਂ ਤਾਂ ਨਾ ਉਹੀ ਗੱਲ, ਨਾ ਤਾਂ ਰੋ ਕੇ ਟਾਈਮ ਪਾਸ ਹੁੰਦਾ, ਜੇ ਹੱਸਦਿਆਂ ਵੇ ਕਹਿੰਦੇ ਨੇ ਲੈ ਇਹ ਤਾਂ ਹੱਸੀ ਜਾਂਦੀ, ਇਹਨੂੰ ਫਿਕਰ ਨਹੀਂ ਹੈਗਾ ਹਨਾ। ਮੈਂ ਦਵਾਈ ਲੈ ਕੇ ਪੈ ਗਈ ਸੀ, ਕਾਹਨੂੰ ਪਿਆ ਜਾਂਦਾ ਗਾ ਫੇਰ ਜਿਹੜੀ ਉਬਲਾ ਚੁੱਬਲੀ ਆ ਕੰਮਾਂ ਦੀ ਹਨਾ, ਬਹੁਤ ਔਖਾ ਕਰਦੀ ਹੈ। ਉਬਲਾ ਚੁੱਬਲੀ ਹੁੰਦੀ ਹੈ ਜਿਹੜੀ ਕੰਮਾਂ ਦੀ। ਹਜੇ ਵਿਚਾਰੀਆਂ ਨੂੰ ਪਾਣੀ ਪਿਆਉਣਾ, ਮੱਝਾਂ ਤੜਕੇ ਕੇਰਾਂ ਕੱਢਤੀਆਂ ਸੀ, ਉਹ ਸੁਨੇਹਾ ਪਾਣੀ ਨਹੀਂ ਪੀਂਦੀਆਂ ਹਨਾ। ਹੁਣ ਨੇ ਪਾਣੀ ਪਿਆਵਾਂਗੇ, ਨੇ ਕੱਖ ਕੰਡਾ ਪਾਵਾਂਗੇ ਤੇ ਬਾਅਦ ਦੇ ਵਿੱਚ ਸਾਡੇ ਤਾਂ ਤੂੜੀ ਵਾਲਾ ਵੀ ਤਿਪਕੀ ਜਾਂਦਾ, ਤੂੜੀ ਵੀ ਨਾ ਗਲ ਜੀਏ ਕਿਤੇ। ਦੇਖੋ ਇਸ ਤਰ੍ਹਾਂ ਤੂੜੀ ਤੇ ਵੀ ਪਾਣੀ ਪਈ ਜਾਂਦਾ, ਸਾਰੇ ਹੀ ਤਿਪਕੀ ਜਾਂਦਾ ਗਾ। ਮੀਂਹ ਨੂੰ ਤਿਪਕਣ ਨੂੰ ਕੀ ਦੋਸ਼ ਆ ਹਨਾ, ਨਵਾਂ ਹੈ ਤੂੜੀ ਵਾਲਾ ਤਾਂ ਅਸੀਂ ਅੱਡ ਹੋ ਕੇ ਪਾਇਆ ਗਾ ਇੱਧਰਲੇ ਘਰੇ ਆ ਕੇ। ਤੇ ਉਹ ਤਾਂ ਚੱਲ ਪਾਈ ਪਵਾਈ ਜਗ੍ਹਾ ਲੈਤੀ, ਉਹ ਤਾਂ ਵੱਧ ਟਾਈਮ ਹੋ ਗਿਆ ਪਾਈ ਨੂੰ। ਇਹ ਹੁਣ ਕੰਧਾ ਹੋ ਗਈ, ਤਰ ਹੋ ਗਈ ਸੱਤ। ਤੇ ਅੱਜ ਬੀਬੀ ਬਾਗੀ ਭੋਗ ਤੇ, ਮੇਰੇ ਹੋਣ ਲੱਗ ਗਿਆ ਜੀ ਬਾਹਲਾ ਦਰਦ, ਮੈਂ ਗਈ ਨਹੀਂ, ਦਰਦ ਬਾਹਲਾ ਹੋਣ ਲੱਗ ਗਿਆ। ਇੱਕ ਮੀਂਹ ਬਾਹਲਾ ਪੈਂਦਾ ਸੀਗਾ, ਜਾਇਆ ਨਹੀਂ ਗਿਆ। ਫਿਰ ਮੈਂ ਨੇ ਤਾਂ ਦਵਾਈ ਲੈਤੀ, ਡਾਕਟਰ ਛੱਡ ਕੇ ਟੀਕਾ ਲਵਾਇਆ, ਫਿਰ ਮੈਂ ਦੋ ਘੰਟੇ ਰੈਸਟ ਕੀਤੀ, ਫਿਰ ਮਾੜਾ ਜਿਹਾ ਦਰਦ ਟਿਕਿਆ। ਕੰਮ ਵਿਚਾਰੀਆਂ ਕੁੜੀਆਂ ਨੇ ਕਰੇ ਨੇਗੇ।
ਹਾਏ ਹਾਏ, ਹੁਣ ਨਾ ਅੱਜ ਬੀਬੀ ਭੋਗ ਤੇ ਗਈ ਆ, ਭਾਣਜੀਆਂ ਦਾ ਸਹੁਰਾ ਮਰ ਗਿਆ, ਤੁਹਾਨੂੰ ਕੱਲ ਵੀ ਦੱਸਿਆ ਸੀਗਾ। ਤੇ ਉੱਥੇ ਹਾਏ ਹਾਏ ਆਮਣੀ ਹੋਰੇ ਵੀ ਗਏ ਨੇਗੇ ਤੇ ਪ੍ਰਭਲੀਨ ਤੇ ਅਮਾਨਤ ਆਈਆਂ ਹੋਈਆਂ ਨੇ ਉਧਰਲੇ ਘਰੀ ਨੇ, ਸੁਖਮਨ ਹੋਰੀਆਂ ਉੱਥੇ ਹੀ ਨੇਗੀਆਂ। ਤੇ ਮੈਥੋਂ ਰੌਲਾ ਜਿਹਾ ਨਹੀਂ ਝੱਲਿਆ ਗਿਆ, ਮੈਂ ਕਿਹਾ ਚੱਲ ਤੁਸੀਂ ਉੱਧਰ ਵਗ ਜਾਓ। ਉਹਨਾਂ ਨੇ ਕੁੜੀਆਂ ਫੋਨ ਕਰੀ ਜਾਂਦੀਆਂ ਸੀ, ਅਸੀਂ ਕਹਿੰਦੀ ਮੰਮਾ ਹੋਰੀਆਂ ਆਇਆਂ ਤੋਂ ਆਵਾਂਗੇ, ਦੂਰ ਘਰ ਆ, ਫਿਰ ਭਿੱਜਦੇ ਆਉਣਗੇ ਜਵਾਕ ਨਿਆਣੇ, ਮਹਾ ਡਿੱਗ ਕੇ ਕੱਪੜੇ ਲਪੇਟ ਦਾਂਗੇ, ਤੁਸੀਂ ਉੱਥੇ ਵਗ ਜਾਓ। ਸਾਰੇ ਮਲਾ ਸਕੂਟਰੀ ਤੇ ਨਾ ਵਗ ਗਏ, ਹੁਣ ਸਕੂਟਰੀ ਦੀਂਦੀ ਨਹੀਂ, ਪਤਾ ਨਹੀਂ ਇੱਕ ਸਾਈਡ ਤੇ ਲਾਈ ਪਈ ਹੈ, ਮੈਨੂੰ ਤਾਂ ਇਹ ਵੀ ਨਹੀਂ ਪਤਾ। ਹਾਏ ਹਾਏ, ਦੇਖਦੇ ਹਾਂ ਹੁਣ ਆਪਾਂ ਕੀ ਚਾਹ ਤਾਂ ਆਪਾਂ ਬਣਾ ਕੇ ਪੀ ਲਈ ਆ, ਤੇ ਕੱਖ ਪਾ ਕੇ ਫਿਰ ਪਾਣੀ ਕੱਢਦੇ ਹਾਂ, ਸਰਦਾਰ ਜੀ ਨੂੰ ਕਹਿੰਦੇ ਆਂਗੇ ਸਬਜ਼ੀ ਆਪਣੇ ਪਈ ਹੈਗੀ, ਆਪਾਂ ਉਹੀ ਖਾ ਲਾਂਗੇ।
ਪੁੱਤ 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 ਇੱਧਰ ਮੁੜ ਮੁੜ ਮੁੜ।
ਲੋ ਜੀ, ਆਪਾਂ ਨੇ ਅੱਜ ਕੋਠੇ ਤੇ ਬਲੈਤੀ ਫਰਸ਼ ਲਾ ਲਿਆ, ਕਾਗਜ਼ ਪਾ ਲਿਆ, ਪਾਤਾ ਇਸ ਤਰ੍ਹਾਂ। ਹੁਣ ਨੀਚੇ ਆਉਂਦਾ ਹਨਾ, ਪਾਟ ਗਿਆ ਹੁਣ, ਇੱਟ ਉੱਟ ਹੋਊ ਥੱਲੇ ਹਨਾ।
ਆ ਥੱਲੇ
ਹੁਣ ਇਹ ਤੇ ਮਿੱਟੀ ਛੱਡ ਦਾਂਗੇ ਟਰਾਲੀ ਲਿਆ ਕੇ, ਜਦੋਂ ਸੁੱਕ ਪੱਕਾ ਹੋ ਗਿਆ ਹਨਾ।
ਥੱਲੇ ਮੋੜੀ ਇਹਨੂੰ ਲਿਪਾਂਗੇ ਇਹਨੂੰ ਅਸੀਂ।
ਹੁਣੀ
ਬਾਅਦ ਚੁੱਕ ਪੱਕੇ ਇੱਧਰ ਨਾ ਜਾਓਗੇ, ਵਿੱਚ ਵੜੂਗੀਆਂ।
ਇੱਧਰ ਵੀ ਕੁੜੀ ਜਾਂਦਾ ਵਿੱਚ।
ਹੋਰ ਵਿੱਚ ਕੱਖ ਜੇ ਪੱਟਣ ਵਾਲੇ ਸੀ, ਉਹ ਤਾਂ ਫਿਰ ਫਿਰ ਪੱਟ ਕੇ ਕਾਗਜ਼ ਫਸਾਉਣਾ ਪਊ ਹਨਾ। ਠੀਕ ਆ, ਫਿਰ ਉਹ ਐਸੀ ਆ ਕੇ ਮੈਂ ਚੱਕਿਆ ਤੁਸੀਂ
ਤਾਂ ਚੱਕ ਲੈਣਗੇ ਲੈ।
ਉਹ ਲਾਈਟ ਕੱਟੀ ਹੋਈ ਹੈ ਤਾਂ ਹੀ।
ਚੱਕ ਕੇ ਤਾਂ ਹੱਥ ਤੇ ਉੱਤੇ ਆ ਆ ਵੀ ਤਾਂ ਚੱਕ ਕੇ, ਉਹ ਵੀ ਤਾਂ ਚੱਕ ਕੇ ਪਤਾ।
ਲੋ ਜੀ, ਇਸ ਤਰ੍ਹਾਂ ਹੋ ਗਿਆ। ਹਾਂ, ਆਪ ਹੁਣ ਕਣਕ ਵਾਲਾ ਕਮਰਾ ਦੇਖਣ ਵਾਲਾ, ਜੇ ਕੋਈ ਟੋਟਾ ਛੋਟਾ ਘਣਾ ਬਚਿਆ ਆਹ ਫੀਡ ਵਾਲੇ ਤੇ ਪਾ ਦੇ ਤਾਂ। ਹਾਂ,
ਕੁਛ ਨਹੀਂ ਬਚਿਆ।
ਬਚਿਆ ਨੀ।
ਆਇਆ ਪੁਰਾਣਾ ਵੀ ਉਰੇ ਪੈ ਗਿਆ, ਇਹਨਾਂ ਘੱਟ ਸੀਗਾ।
ਹੂੰ, ਫੀਡ ਚ ਵੀ ਆਂਦੀ ਆਪਣੀ ਫੀਡ ਚੱਕਣ ਵਾਲੀ, ਉਹ ਥੱਲੇ ਸਰੋਂ ਸੰਘੂਰ ਜੂ। ਉਹ ਮਾਸੀ ਕਹਿੰਦੇ ਪਾਤਾ ਤੂੜੀ ਵਾਲੀ ਸਵਾਤ ਤੇ, ਹੋਰ
ਮਾਸੀ ਕਹਿੰਦਾ ਇੱਧਰ ਪਾਇਆ ਨਹੀਂ ਇਸ ਕੋਠੀ ਤੇ।
ਕੋਰ ਗਿਰਲਾ।
ਕੋਠੀ ਤੇ ਵੀ ਪਾਇਆ ਹੈ।
ਤੂੜੀ ਵਾਲੇ ਤੇ।
ਤੇ ਚਲੋ ਆਪਾਂ ਹੁਣ ਗੱਦੇ ਗੁੱਦੇ ਕੱਲ ਨੂੰ ਸਫਾਈ ਕਰਾਂਗੇ, ਦੇਖੋ ਸਾਰੀ ਸੱਲ ਪਏਗੀ। ਹਾਂ, ਪਹਿਲਾਂ ਆਮਣੀ ਹੋਰੇ ਆ ਗਏ, ਉਹ ਭੋਗ ਤੇ ਗਏ ਤੇ ਬੀਬੀ ਨੂੰ ਤਾਰਨ ਆਏ ਸੀ ਨੇ, ਭਾਪੇ ਦਾ ਪਤਾ ਲੈਣ ਆਏ ਸੀਗੇ, ਉਹਨਾਂ ਕੋਲ ਬੈਠੇ ਰਹੇ।
ਉਹ ਨੂੰ ਕਾਰਨ ਆ ਗਏ।
ਕੱਦੂਆਂ ਨੇ ਬੇਲਾਂ ਉਦੋਂ ਮਰ ਗਈਆਂ, ਇੰਨੇ ਕੱਦੂ ਲੱਗਦੇ ਸੀ, ਛੋਟਾ ਲੱਗਿਆ ਪਿਆ ਇੱਕ ਛੋਟਾ ਜਿਹਾ। ਹਾਂ, ਸੁਖਵਿੰਦਰ ਕਹਿੰਦਾ ਪੰਜ ਚਾਰ ਕੱਦੂ ਜਿਹੜਾ ਸੁਖਵਿੰਦਰ ਵਾਲੀਆਂ ਕਰਦਾ। ਮਰ ਗਈ ਸਾਰੀ ਸਬਜ਼ੀ। ਭਾਂਡੇ ਢੇਰ ਲੱਗ ਗਿਆ ਚਾਹ ਵਾਲੇ ਕੱਪਾਂ ਦਾ। ਹੋਰ ਮਾਂਜ ਲਏ। ਕਵੇਲਾ ਹੋਈ ਜਾਂਦਾ ਜੀ, ਕੱਖਾਂ ਨੂੰ ਚਾਰ ਵੱਜਣ ਵਾਲੇ ਹੋਣਗੇ। ਉਹ ਭੁੱਖ ਲੱਗੀ ਪਈ ਆ, ਭੁੱਖ ਲੱਗੀ ਪਈ ਆ ਭੈਣੇ, ਹੁਣ ਉਹ ਖਾ ਲਓ, ਰੋਟੀ ਪਈ ਆ, ਰੋਟੀ ਖਾ ਲਓ। ਹੂੰ ਹੁਣ ਚਾਰ ਵਜੇ ਪਏ, ਨਾ ਉਧਰ ਟਾਈਮ ਨਾ ਉਧਰ ਟਾਈਮ। ਮਾਂਜਦੇ ਭਾਂਡੇ, ਹੁਣ ਭਾਂਡੇ ਮਾਰੀ ਦਾ ਗੁਰਮਨ ਸੁਖਮਨ ਕੁਰਸੀਆਂ ਨੇ, ਮੀਂਹ ਆ ਕੇ ਗਿੱਲੀਆਂ ਹੋਣਗੀਆਂ ਪੁੱਤ।
ਕੁੜੇ ਪਾਣੀ ਕਿਹੜੀ ਕਢਾ ਕੇ ਨੇ ਲੰਗਾ ਖਪਵਾਊ ਗੁਰਮਨ ਕੋ
ਕਿਸੇ ਨੂੰ ਮਰਜ਼ੀ ਲਾ ਲਾ।
ਕਿਹੜੀ ਵਾਰੀ ਅੱਜ? ਅੱਜ ਗੁਰਮਨ ਦੀ ਵਾਰੀ ਆ।
ਹਮ,
ਹਣੀ ਤੂੰ ਆਏਂਗੀ?
ਦੇਖਦੇ ਹਾਂ।
ਹੈਂ?
ਬੁਰਾ ਇੱਧਰ ਤਾਂ ਬੜਾ ਚਾਂਬਲ ਗਿਆ ਹਨਾ।
ਮੇਰਾ ਇੱਧਰ ਹਾਂ ਚੰਗਾ ਮਾਰਦਾ ਸੀਗਾ।
ਕੱਢ ਲੋ ਕੇ ਰੰਮੀ ਤੇ ਚੜਿਆ ਹੋਣਾ ਕਾ। ਹਾਏ,
ਸ਼ਾਬਾਸ਼।
ਇਹ ਤਾਂ ਸਾਬਣ ਵੀ ਨਹੀਂ ਹੈਗੀ। ਹਾਏ ਹਾਏ, ਆਏ ਵੱਧਦੇ ਨੇ ਮੇਰੇ ਕੰਮ।
ਕਹਾਂ ਹੈ ਬੜਾ?
ਲੋ ਜੀ, ਪਮਾਨ ਦੇ ਭਾਂਡੇ ਬਹੁਤ ਹੀ ਢੇਰ ਲੱਗਿਆ ਪਿਆ ਭਾਂਡਿਆਂ ਦਾ ਮਾਂਜਣ ਵਾਲਾ।
ਉਹ ਸੁਖਮਨ ਬਾਲਟੀ ਫੜਾ ਕੇ ਜਾਈਂ ਓਏ।
ਸੁਖਮਨ ਆ ਪਈ ਆ ਪੁੱਤ, ਫੜਾ ਕੇ ਆਈ। ਪੰਜ ਵੱਜ ਗਏ ਇਕੱਠਾ।
ਹੁਣ ਅੰਦਰੋਂ ਸਾਫ਼ ਕਰੀਏ, ਚਿਉਂਦਾ ਤਾਂ ਹੁਣ ਹੈ ਨਹੀਂ।
ਦੇਖ ਲੈ, ਕਰ ਦੋ। ਹੁਣ ਤੜਕੇ ਕਰ ਲੈ ਤੇ ਵਧੀਆ ਰਹਿੰਦਾ।
ਹੁਣ ਮੈਨੂੰ ਰਾਤ ਨੂੰ ਅੱਕਲ ਕਰਨੀ ਚਾਹੀਦੀ ਜਾਊ।
ਅਕਲ ਕਰਨੀ ਤਾਂ ਆਊਗਾ। ਉਰਲੇ ਕਮਰੇ ਚ ਪਵਾਂਗੇ ਅੱਜ।
ਉਰਲੇ ਚ।
ਪੇਟੀਆਂ ਜੀ ਚ ਪੇਟੀਆਂ ਦੀਆਂ ਪਹਿਲਾਂ ਪਿਓ ਤੀ ਪਿਓ ਤੇ ਧੀ ਦੀ ਨੋਕ ਚੋਕ ਹੋਈ ਜਾਂਦੀ।
ਮੈਨੂੰ ਭੁੱਖ ਬਹੁਤ ਲੱਗੀ ਪਈ ਆ।
ਭੁੱਖ ਲੱਗੀ ਪਈ ਆਪਣੇ, ਖਾ ਪੀ ਲੈ ਕੁਛ। ਖਾਣਾ ਪੀਣਾ ਤਾਂ ਹੈ ਨਹੀਂ, ਭੁੱਖ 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 ਕਰੀ ਜਾਂਦੀ ਆ।
ਛੇ ਕੱਪ ਹੀ ਤੇ ਇਹ। ਚਲੋ ਜੀ, ਆਪਾਂ ਭਾਂਡੇ ਮਾਂਜਦੀ, ਫਿਰ ਮਿਲਦੇ ਆ। ਸਾਫ਼ ਹੀ ਹੋਏ ਪਏ ਨੇ ਭਾਂਡੇ ਵੀ। ਲੋ ਜੀ, ਸਰਦਾਰ ਜੀ ਪਾਉਂਦੇ ਨੇ ਕੱਖ। ਪਹਿਲਾਂ ਕਾਗਜ਼ ਪਾ ਕੇ ਹਟੇ ਸੀ, ਫਿਰ ਆਮਣੀ ਹੋਰੇ ਆ ਗਏ, ਉਹਨਾਂ ਕੋਲ ਬੈਠੇ ਰਹੇ। ਤੇ ਕੱਖਾਂ ਨੂੰ ਹੋ ਗਿਆ ਕਵੇਲਾ, ਪੰਜ ਵਜਣ ਵਾਲੇ ਹੋ ਗਏ ਹੋਣਗੇ। ਤੇ ਹੁਣ ਮਹਾ ਮੋਟਾ ਮੋਟਾ ਗੋਹਾ ਚੜਦਾ ਨਹੀਂ, ਬੰਨ ਕੇ ਫਿਰ ਮਾਂਜਾ ਮਾਰਦੀ। ਇੱਕ ਇੱਕ ਖੋਸ ਪਾ ਕੇ ਚੱਕਿਆ, ਜਦੋਂ ਬਾਹਲਾ ਭਾਰ ਚੱਕਦੇ ਨੇ ਫਿਰ ਦਰਦ ਹੋਣ ਲੱਗ ਜਾਂਦਾ। ਐਨੇ ਦਾਣਾ ਦਾਣਾ ਦੂਣਾ ਕੱਢ ਲੈਣੀਆਂ। ਸਾਰੇ ਪੱਟ ਤੇ ਮੀਂਹ ਨੇ। ਆ ਮੀਂਹ ਦਾ ਪਾਣੀ ਸਟੋਰ ਕਰ ਲੈਣਾ ਬੱਠਲ ਧੋਣ ਨੂੰ, ਪੈਰ ਧੋਣ ਨੂੰ। ਉਧਰ ਸੁਖਮਨ ਵਾਲੇ ਡੈਡੀ ਨੂੰ ਟੋਕਰੇ ਭਰ ਭਰ ਚੁਕਾਉਂਦੀ ਆ ਚਾਰ ਦੇ। ਸਾਰੇ ਰਲ ਮਿਲ ਕੇ ਕੰਮ ਹੋ ਜਾਣਗੇ। ਇੱਧਰ ਚਾਚੇ ਕੀ ਬੇਰੀ ਲੱਗਦੀ ਤੇ ਕੋਠੇ ਤੇ ਉਹ ਡਾਹਣੀਆਂ ਵੱਢ ਕੇ ਕਾਗਜ਼ ਪਾਇਆ ਸੁਭਾਅ ਤੇ ਤੂੜੀ ਵਾਲੀ ਤੇ। ਨਹੀਂ ਤੂੜੀ ਵੀ ਖਰਾਬ ਹੁੰਦੀ ਆ ਆਪਣੀ। ਚੁਬਕਣ ਲੱਗ ਗਈ ਸੀ ਸਵਾਲ। ਬੱਠਲ ਕਰਾਏਗਾ ਸੰਭਰ ਕੇ ਸਿੱਟਣ ਵਾਲਾ। ਹੁਣ ਮੈਂ ਇੰਨਾ ਤਾਂ ਤੂੜੀ ਤਾੜੀ ਛੱਡ ਦੂੰ, ਕਿਉਂਕਿ ਅੰਦਰ ਪੋਲੇ ਥਾਂ ਸੂਣ ਵਾਲੀ ਮੱਝ ਹੈਗੀ। ਮੱਝਾਂ ਸਾਡੇ ਤੂੜੀ ਛੱਡ ਦੂੰਗੀ ਨੇ, ਦਾਣੇ ਦਾ ਬੱਠਲ ਭਰ ਦੂੰ, ਨੇ ਕੱਖ ਪੈ ਜਾਣਗੇ।
ਟੋਕਰਾ ਵਿਹਲਾ ਹੋ ਜਾਂਦੇ, ਚੀੜ ਦਾ ਗੁੱਛਾ ਭਰ ਲੈਂਦੇ। ਕਿਉਂ ਨਹੀਂ ਖਾਦੇ ਤਾਂ ਟੁਕੜੀਆਂ ਰੋਟੀਆਂ? ਹੂੰ ਰੋਟੀਆਂ ਕਾਹਤੋਂ ਨਹੀਂ ਖਾਧੀਆਂ? ਆ ਕੀਲੇ ਪੱਟ ਪੱਟ ਮੈਸਾਂ ਨੇ ਢੇਰ ਲਾ ਤੇ। ਮੂਲੀ ਵਾਂਗੂ ਖਿੱਚਦਾ ਨੇ ਪੋਲੇ ਥਾਵੇਂ ਚਾਚੀ। ਮਾਂਜਾ ਮਾਰਨ ਵਾਲਾ ਰਹਿ ਗਿਆ ਕੱਲਾ। ਲਿਆਵਾਂ ਤੂੜੀ ਲੱਕੜਾਂ ਨਾਲ ਹੀ ਦਿੱਤਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਕੰਮ ਧੰਦੇ ਆਪਣੇ ਝੜਦੇ ਇਹ ਜੀ ਨੇ ਹਨਾ। ਤੇ ਮਿਲਾਂਗੇ ਕੱਲ ਨੂੰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।